ਬਸੰਤ ਪੰਚਮੀ ਦਾ ਤਿਉਹਾਰ ਆਉਣ ਵਾਲਾ ਹੈ ਤਾਂ ਫਿਰੋਜ਼ਪੁਰ ਦੇ ਵਿੱਚ ਹੈਗੇ ਆ। ਬਸੰਤ ਪੰਚਮੀ ਦੇ ਤਿਉਹਾਰ ਦੇ ਉੱਪਰ ਲੋਕ ਪਤੰਗਬਾਜ਼ੀ ਕਰਦੇ ਹੈਗੇ ਨੇ ਔਰ ਡੋਰਾਂ ਦੇ ਨਾਲ ਪਤੰਗਬਾਜ਼ੀ ਕਰਦੇ ਆ। ਔਰ ਡੋਰਾ ਕਿੱਦਾਂ ਬਣਦੀ ਹੈਗੀ ਹੈ ਧਾਗੇ ਵਾਲੀ, ਅੱਜ ਉਹ ਦਿਖਾਵਾਂਗੇ। ਹਾਲਾਂਕਿ ਕਈ ਲੋਕ ਚਾਈਨੀਜ਼ ਡੋਰ ਦਾ ਇਸਤੇਮਾਲ ਕਰਦੇ ਆ। ਅਸੀਂ ਪਹਿਲੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਉਹ ਚਾਈਨੀਜ਼ ਡੋਰ ਨਾ ਖਰੀਦਣ, ਉਹਦੀ ਵਰਤੋਂ ਨਾ ਕਰਨ। ਜਿਹੜੇ ਲੋਕ ਖਰੀਦਦੇ ਆ ਉਹ ਨਾ ਖਰੀਦਣ, ਆਪਣੇ ਬੱਚਿਆਂ ਨੂੰ ਵੀ ਨਾ ਖਰੀਦਣ ਦੇਣ ਤੇ ਨਾ ਹੀ ਜਿਹੜੇ ਵੇਚਦੇ ਆ ਉਹਨਾਂ ਨੂੰ ਨਹੀਂ ਵੇਚਣੀ ਚਾਹੀਦੀ ਹੈਗੀ, ਕਿਉਂਕਿ Punjab ਸਰਕਾਰ ਵੱਲੋਂ ਤੇ ਪ੍ਰਸ਼ਾਸਨ ਦੇ ਵੱਲੋਂ ਇਹ ਡੋਰਾ ਪਤੰਗਬਾਜ਼ੀ ਦੇ ਲਈ ਬੈਨ ਹੈਗੀ ਹੈ। ਤਾਂ ਸਖਤੀ ਵੀ ਹਾਲਾਂਕਿ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ। ਤਾਂ ਅੱਜ ਅਸੀਂ ਜਿਹੜੀ ਡੋਰ ਦਿਖਾਉਣ ਜਾ ਰਹੇ ਹਾਂ ਉਹ ਧਾਗੇ ਦੀ ਡੋਰ ਹੈਗੀ ਹੈ, ਜਿਸ ਦਾ ਇਸਤੇਮਾਲ ਜਿਹੜਾ ਪਤੰਗਬਾਜ਼ੀ ਦੇ ਵਿੱਚ ਹੁੰਦਾ। ਔਰ ਫਿਰੋਜ਼ਪੁਰ ਦੀ ਜਿਹੜੀ ਬਸੰਤ ਪੰਚਮੀ ਦਾ ਤਿਉਹਾਰ ਉਹ ਬੜਾ ਵੱਡਾ ਤਿਉਹਾਰ ਹੈ, ਉਹ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈਗਾ। ਤਾਂ ਡੋਰਾ ਦਿਖਾਉਂਦੇ ਹੈਗੇ ਆ ਤੁਹਾਨੂੰ, ਜਿਹੜੀ ਡੋਰ ਧਾਗੇ ਵਾਲੀ ਹੈਗੀ ਆ ਕਿੱਦਾਂ ਬਣਦੀ ਹੈਗੀ ਆ। ਤੁਸੀਂ ਦੇਖ ਸਕਦੇ ਹੋ ਇਹ ਧਾਗਾ ਹੈਗਾ। ਪਹਿਲੇ ਧਾਗੇ ਨੂੰ ਜਿਹੜਾ ਇੱਥੇ ਪੇੜ ਜਿਹੜਾ ਹੈਗਾ ਉਸ ਦੇ ਵਿੱਚ ਮੋਰੇ ਕਰਕੇ ਡੰਡੇ ਫਸਾਏ ਜਾਂਦੇ ਆ, ਤਾਂ ਉੱਥੋਂ ਇੱਕ ਪਾਸੇ ਤੋਂ ਲੈ ਕੇ ਦੂਜੇ ਪਾਸੇ ਤੱਕ ਜਿਹੜੀ ਹੈ ਇਹ ਧਾਗਾ ਲੈ ਕੇ ਜਾਂਦੇ ਹੈਗੇ ਆ। ਔਰ ਇਹ ਕਾਰੀਗਰ ਹੈ, ਕਈ ਕਈ ਸਾਲ, 25-25 ਸਾਲ ਹੋ ਗਏ, 20-20 ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦੇ ਹੋਏ ਇਹੀ। ਔਰ ਜਦੋਂ ਬਸੰਤ ਪੰਚਮੀ ਦਾ ਤਿਉਹਾਰ ਆਉਣ ਲੱਗਦਾ ਉਸ ਤੋਂ ਕਈ ਮਹੀਨੇ ਪਹਿਲਾਂ ਹੀ ਜਿਹੜਾ ਕੰਮ ਉਹ ਸ਼ੁਰੂ ਕਰ ਦਿੰਦੇ ਹੈਗੇ ਨੇ। ਔਰ ਵੱਖਰੇ ਵੱਖਰੇ ਰੰਗ ਦੀ ਤੁਸੀਂ ਡੋਰਾ ਤੁਸੀਂ ਦੇਖ ਸਕਦੇ ਹੈਗੇ ਹੋ ਧਾਗੇ ਵਾਲੀ। ਕਈਆਂ ਦੀ ਯਾਦਾਂ ਇਸ ਡੋਰ ਦੇ ਨਾਲ ਜੁੜੀਆਂ ਹੋਈਆਂ, ਜਿਹੜੇ ਪੁਰਾਣੇ ਲੋਕ ਹੈਗੇ ਆ। ਤਾਂ ਪੁਰਾਣੇ ਲੋਕ ਇਹ ਡੋਰਾ ਘਰ ਦੇ ਵਿੱਚ ਖੁਦ ਜਿਹੜੀ ਉਹ ਬਣਾ ਲੈਂਦੇ ਹੈਗੇ ਸੀਗੇ। ਜਦੋਂ ਬਸੰਤ ਪੰਚਮੀ ਦਾ ਤਿਉਹਾਰ ਆਉਣਾ ਤਾਂ ਉਸ ਤੋਂ ਪਹਿਲੇ ਜਿਹੜਾ ਲੋਕ ਹੈ ਉਹ ਘਰ ਦੇ ਵਿੱਚ ਹੀ ਬਣਾਉਣੀ ਸ਼ੁਰੂ ਕਰ ਦਿੰਦੇ ਹੈਗੇ ਸੀਗੇ, ਔਰ ਜਾਂ ਇਹਨਾਂ ਕਾਰੀਗਰਾਂ ਤੋਂ ਆ ਕੇ ਖੁਦ ਬਣਵਾਉਂਦੇ ਹੈਗੇ ਸੀਗੇ ਉਸ ਵੇਲੇ। ਤਾਂ ਅੱਜ ਦਾ ਉਹ ਟਾਈਮ ਹੈਗਾ ਜਿੱਥੇ ਲੋਕ ਬਲੈਕ ਦੇ ਵਿੱਚ ਚਾਈਨੀਜ਼ ਡੋਰਾ ਜਿਹੜੀ ਹੈ ਉਹ ਖਰੀਦ ਲੈਂਦੇ ਹੈਗੇ ਆ, ਪਰ ਉਹਨਾਂ ਨੂੰ ਨਹੀਂ ਖਰੀਦਣੀ ਚਾਹੀਦੀ ਹੈਗੀ। ਤਾਂ ਤਸਵੀਰ ਤੁਹਾਨੂੰ ਦਿਖਾਉਂਦੇ ਆ, ਸਾਡੇ ਨਾਲ ਕਾਰੀਗਰ ਮੌਜੂਦ ਨੇ ਦਰਸ਼ਨ ਜੀ। 50 ਸਾਲ ਹੋ ਗਏ, ਕਰੀਬ 50 ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦੇ ਹੋਏ। ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਅਸੀਂ ਕਿ ਕਿਵੇਂ ਦੇਖਦੇ ਹੈਗੇ ਆ ਔਰ ਅੱਜ ਦਾ ਟਾਈਮ ਕਿਵੇਂ ਦਾ ਹੈਗਾ। ਤੁਸੀਂ ਦੇਖ ਸਕਦੇ ਹੋ ਵੱਖਰੇ ਵੱਖਰੇ ਰੰਗ ਦੀ ਜਿਹੜੀ ਡੋਰ ਹੈ ਉਹ ਇੱਥੇ ਹੈਗੀ ਹੈ। ਬੱਚਿਆਂ ਵਾਸਤੇ ਜਿਹੜੇ ਪਿੰਨੇ ਹੈ ਉਹ ਬਣਾਏ ਗਏ ਆ। ਸਾਡੇ ਨਾਲ ਮੌਜੂਦ ਹੈਗੇ ਆ। ਦਰਸ਼ਨ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਹੋਏ?
ਸਾਹਿਬ 84 ਤੋਂ ਸ਼ੁਰੂ ਕੀਤਾ, ਤੁਸੀਂ ਹਿਸਾਬ ਨਾਲ ਇਹ ਤੁਸੀਂ ਹਿਸਾਬ ਲਾਓ ਕਿੰਨੇ ਸਾਲ ਹੋ ਗਏ।
ਤੇ ਕਦੋਂ 84 ਤੋਂ?
ਹਾਂਜੀ ਹਾਂਜੀ।
ਤਾਂ ਕਿਵੇਂ ਦਾ ਲੱਗਦਾ ਤੁਹਾਨੂੰ ਇਹ ਕੰਮ ਕਰਕੇ?
ਕੰਮ ਸਾਹਿਬ ਇੱਧਰ ਪਹਿਲਾਂ ਤਾਂ ਸਕੂਨ ਮਿਲਦਾ ਲੈ ਠੀਕ ਹੈ, ਬਾਕੀ ਬਾਲ ਬੱਚਾ ਸਹੀ ਢੰਗ ਨਾਲ ਪਲੀ ਪੁਲੀ ਜਾਂਦਾ ਹੈ, ਠੀਕ ਹੈ, ਠੀਕ ਹੈ ਜੀ। ਤੇ ਪਿੱਛੇ ਜੇ 4-5 ਸਾਲ ਔਖੇ ਨਿਕਲ ਗਏ ਜਦੋਂ ਚਾਈਨਾ ਡੋਰਾ ਚੱਲ ਗਈ, ਠੀਕ ਹੈ ਜੀ। ਤੇ ਹੁਣ ਅੱਜ ਵੀ ਐਤਕੀ ਸਾਲ ਜਾਨੀ ਕੋਈ ਜ਼ਿਆਦਾ ਨਹੀਂ, 30 ਪੈਸੇ ਕੰਮ ਵੱਧ ਗਿਆ।
ਹੂੰ ਹੂੰ
ਠੀਕ ਹੈ ਜੀ। ਇਹ ਸਰਕਾਰ ਦਾ ਵੀ ਧੰਨਵਾਦ ਕਰਾਂਗੇ, ਠੀਕ ਹੈ ਜੀ, ਚਾਈਨਾ ਡੋਰਾ ਬੰਦ ਹੋਏਗੀ, ਕੋਈ ਮਾੜੇ ਬੰਦੇ ਦਾ ਕਾਰੋਬਾਰ ਧਾਗੇ ਵਾਲੇ ਡੋਰਾ ਦਾ ਕੰਮ ਚੱਲੇਗਾ।
ਹੂੰ ਲੋਕਾਂ ਨੂੰ ਇਸ ਪਾਸੇ ਆਉਣਾ ਚਾਹੀਦਾ।
ਹਾਂਜੀ ਹਾਂਜੀ, ਆਉਣਾ ਚਾਹੀਦਾ। ਇਹ ਤਾਂ ਸਭ ਅਦਰੇ ਤਾਂ ਤੁਹਾਨੂੰ ਪਤਾ ਲੈ ਵੀ ਆਉਣਾ ਚਾਹੀਦਾ, ਇਸ ਕੰਮ ਪਿੱਛੇ ਜ਼ਰੂਰੀ ਆਉਣਾ ਚਾਹੀਦਾ। ਲੈ ਵੀ ਉਹੀ ਆ ਬਾਰ-ਬਾਰ ਗੱਲ ਆਉਂਦੀ ਏ, ਲੈ ਬਾਈ ਜਨਾਵਰ ਮਰਦੇ ਨੇ, ਠੀਕ ਹੈ, ਬੱਚਿਆਂ ਨੂੰ ਆਪਾਂ ਚਾਈਨਾ ਡੋਰਾ ਲੈ ਕੇ ਦਿੰਦੇ ਪਏ ਹਾਂ, ਲੈ ਵੀ ਆਪਾਂ ਆਪਦੇ ਬਾਰੇ ਸੋਚਣੇ ਪਏ ਹਾਂ, ਕਿਸੇ ਦੇ ਬੱਚੇ ਬਾਰੇ ਨਹੀਂ ਸੋਚਦੇ ਪਏ।
ਹੂੰ
ਠੀਕ ਹੈ ਜੀ। ਇਹ ਜ਼ਰੂਰੀ ਸੋਚਣਾ ਚਾਹੀਦਾ ਲੈ ਵੀ ਆਪਦੇ ਬੱਚੇ ਬਾਰੇ, ਦੂਜੇ ਦੇ ਬੱਚੇ ਬਾਰੇ ਸੋਚਣਾ ਚਾਹੀਦਾ, ਯਾਰ ਕਿਸੇ ਦੇ ਧਾਗਾ ਫਿਰ ਜਾਏਗਾ ਤੇ ਬਾਈ ਉਹ ਬੱਚਾ ਕੀ ਕਰੇਗਾ।
ਫਿਰੋਜ਼ਪੁਰ ਦੀ ਬਸੰਤ ਪੰਚਮੀ ਦਾ ਤਿਉਹਾਰ ਕਿੰਨਾ ਕੁ ਵੱਡਾ ਤਿਉਹਾਰ ਹੈ?
ਬਾਈ ਬਸੰਤ ਫਿਰੋਜ਼ਪੁਰ ਦਾ ਤਾਂ ਮੰਨਿਆ ਹੈ ਸਭ ਇੱਧਰ, ਇਹ ਤਾਂ ਆਹ ਵਰਲਡ 'ਚ ਮੰਨਣ ਵਾਲਾ ਹਿਸਾਬ ਹੀ ਹੈ।
ਹੂੰ
ਜਿਵੇਂ ਆਪਣੇ ਪੰਜਾਬੀ ਬਾਹਰ ਗਏ ਨੇ, ਹਰੇਕ ਇਨਸਾਨ ਬਾਈ ਕੋਸ਼ਿਸ਼ ਇਹ ਕਰਦਾ ਲੈ ਮੈਂ ਬਸੰਤ ਦੇ ਇੱਥੇ ਆਵਾਂ।
ਕਰੋੜਾਂ ਰੁਪਏ ਦਾ ਵਪਾਰ ਹੁੰਦਾ ਹੋਵੇਗਾ।
ਹਾਂਜੀ ਹਾਂਜੀ, ਕੋਈ ਸ਼ੱਕ ਵਾਲੀ ਗੱਲ ਨਹੀਂ, ਕਰੋੜਾਂ ਰੁਪਈਏ ਦਾ, ਹਾਂ ਠੀਕ, ਕਰੋੜਾਂ ਤੋਂ ਉੱਤੇ ਵੀ ਟੱਪ ਜਾਓ ਤਾਂ ਟੱਪ ਜਾਓ ਇੰਨੇ ਤੇ, ਬਾਕੀ ਠੀਕ ਵਧੀਆ ਤਿਉਹਾਰ ਹੈ।
ਹੂੰ ਤਾਂ ਪਹਿਲੇ ਕੋਈ ਸਮਾਂ ਸੀਗਾ, ਯਾਦ ਆਂਦੀ ਉਹ ਸਮੇਂ ਦੀ ਕਿ ਉਸ ਟਾਈਮ ਤਾਂ ਲੋਕ ਖਿੱਚ ਖਿੱਚ ਕੇ ਲੈ ਕੇ ਜਾਂਦੇ ਸੀ?
ਠੀਕ ਹੈ ਜੀ। ਇਹ ਹਾਂ ਹਾਂਜੀ ਹਾਂਜੀ ਬਾਈ ਉਹ ਸਮਾਂ ਯਾਦ ਆਉਂਦਾ, ਸਮਾਂ ਕਿਵੇਂ ਭੁੱਲ ਸਕਦੇ ਸਭ ਬਦਲੋ, ਸਮਾਂ ਭੁੱਲ ਹੀ ਨਹੀਂ ਸਕਦੇ। ਠੀਕ ਹੈ ਨਾ ਜੀ।
ਹੂੰ
ਬਾਕੀ ਹੁਣ ਤਾਂ ਇੰਝ ਨਾ ਲੈ ਵੀ ਅੱਜ ਜਿਵੇਂ ਐਵੇਂ ਕੰਮ ਚੱਲਦਾ ਰਿਹਾ, ਠੀਕ ਹੈ ਜੀ, ਫਿਰ ਕੋਈ 2-4 ਸਾਲ ਨਿਕਲ ਜਾਣਗੇ, ਨਹੀਂ ਤਾਂ ਬਾਕੀ ਠੀਕ ਠਾਕ ਹੈ ਜੀ।
ਕਿੰਨੇ ਕਾਰੀਗਰ ਤੁਹਾਡੇ ਕੋਲ ਨਾਲ ਲੱਗੇ ਹੋਏ ਆ?
ਕਾਰੀਗਰ ਬਾਈ ਸਾਡੇ ਕੋਲ ਹੈਗੇ 5 ਅਸੀਂ ਆਪਸ 'ਚ।
ਹੂੰ
ਠੀਕ ਹੈ ਜੀ, ਤੇ ਵਧੀਆ ਰੋਟੀ ਪਾਣੀ ਚੱਲਦਾ ਪਿਆ ਸਾਰਿਆਂ ਦਾ।
ਤਾਂ ਕਿਵੇਂ ਮਾਲ ਤੁਹਾਡੇ ਕੋਲ ਇੱਥੇ, ਕਿੱਥੇ ਲੋਕ ਆਉਂਦੇ ਆ ਤੁਹਾਡੇ ਕੋਲ ਇੱਥੇ?
ਸਭ ਅਦਰ ਸਾਡੀ ਸਪਲਾਈ ਸਾਰੇ ਪਾਸੇ ਚੱਲਦੀ ਟੋਟਲੀ। ਠੀਕ ਹੈ ਜੀ। ਬਾਜ਼ਾਰ ਦਾ ਆਰਡਰ ਹੁੰਦਾ ਹੈ, ਠੀਕ ਹੈ ਜੀ, ਪਿੰਨਾ ਬਣਾ ਦਿਓ, ਚਰਖੀ ਬਣਾ ਦਿਓ, ਬਠਿੰਡਾ ਹੋ ਗਿਆ, ਫਰੀਦਕੋਟ ਹੋ ਗਿਆ, ਆਪਣਾ ਸ਼ਹਿਰ ਹੋ ਗਿਆ, ਛਾਉਣੀ ਹੋ ਗਿਆ, ਠੀਕ ਹੈ ਜੀ। ਤੇ ਫੋਨ 'ਤੇ ਸਾਰਾ ਆਰਡਰ ਹੁੰਦੇ ਨੇ, ਠੀਕ ਹੈ ਜੀ, ਤੇ ਫਿਰ ਉਸ ਹਿਸਾਬ ਨਾਲ ਭੇਜ ਦਈਦੇ ਬਣਾ ਕੇ।
ਹੂੰ ਤਾਂ ਲੋਕਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਹੈਗਾ।
ਠੀਕ ਹੈ ਜੀ। ਸਾਹਿਬ ਬਹਾਦਰ ਜ਼ਰੂਰ ਆਉਣਾ ਚਾਹੀਦਾ, ਜਿਹੜਾ ਬੰਦਾ ਸਮਝਦਾਰ ਸਾਹਿਬ ਬਹਾਦਰ ਨੂੰ ਤਾਂ ਜ਼ਰੂਰ ਹੀ ਆਉਣਾ ਚਾਹੀਦਾ ਨਾ ਇਸ ਕੰਮ 'ਚ।
ਇਹਦੇ ਨਾਲ ਜਦੋਂ ਪਤੰਗਬਾਜ਼ੀ ਹੁੰਦੀ ਸੀ, ਉਹ ਉਸ ਟਾਈਮ ਦੇ ਉੱਪਰ ਕਿੰਨਾ ਕੁ ਮਜ਼ਾ ਆਉਂਦਾ ਸੀ ਧਾਗੇ ਦੇ?
ਬਾਈ ਉਹ ਮਜ਼ਾ ਹੀ ਮਜ਼ਾ ਬਾਈ, ਉਹਦੇ ਵਿੱਚ ਮਜ਼ਾ ਮਜ਼ਾ। ਲੋਕ ਪਤਾ ਹੁਣ ਬਾਈ ਕਿ ਅੱਜ ਕੱਲ੍ਹ ਲੋਕ ਸਾਰੇ ਸਸਤੀ ਡੋਰਾ ਹੋਵੇ, ਠੀਕ ਹੈ ਜੀ, ਗੁੱਡਾ ਬੋ ਵੀ ਹੋ ਗਿਆ, ਚਲੋ ਠੀਕ ਹੈ ਜੀ, ਚਾਈਨਾ ਚਾਈਨਾ ਹੋ ਗਈ, ਚਾਈਨਾ ਬਾਈ ਚਾਈਨਾ ਕੋਈ ਬਾਹਰ ਚਾਈਨਾ ਚੋਂ ਨਹੀਂ ਆਉਂਦੀ, ਇਹ ਬਾਈ ਇੱਥੇ ਹੀ ਬਣਦੀ। ਠੀਕ ਹੈ ਜੀ।
ਹੂੰ
ਇਹ ਸਰਕਾਰਾਂ ਬੜਾ ਕੁਛ ਕਰ ਸਕਦੀਆਂ ਕਰਨਾ ਚਾਹਣ ਤਾਂ, ਠੀਕ ਹੈ। ਨਹੀਂ ਐਤਕੀ ਸਖਤਾਈ ਹੋਈ, ਪਿਛਲੀ ਵਾਰ ਥੋੜ੍ਹੀ ਜਿਹੀ, ਜਾਨੀ ਪਿਛਲੀ ਵਾਰ ਸਖਤਾਈ ਤਾਂ ਹੋਈ ਸੀ, ਲੇਕਿਨ ਬਾਈ 26 ਜਨਵਰੀ 'ਚ ਫਿਰ ਉਹ ਗੱਲ ਉੱਥੇ ਤੋਂ ਉੱਥੇ ਆ ਗਈ ਸੀ। ਠੀਕ ਹੈ। ਐਤਕੀ ਸਖਤਾਈ ਜਿਹੜੀ ਨਾ ਬਿਲਕੁਲ ਸਹੀ ਹੋ ਰਹੀ ਹੈ, ਲੇਕਿਨ ਹਜੇ ਵੀ 25 ਪੈਸੇ ਵਿੱਚ ਮਗਰਮੱਛ ਬੈਠੇ ਹੋਏ ਨੇ ਵੇਚਣ ਵਾਲੇ।
ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਇਹ ਗੱਲਾਂ।
ਹੂੰ ਤਾਂ ਚਾਰ ਪੈਸੇ ਬਚ ਜਾਂਦੇ ਆ।
ਹਾਂਜੀ ਹਾਂਜੀ, ਠੀਕ ਹੈ। ਦਾਲ ਫੁਲਕਾ ਵਧੀਆ ਹੈਗਾ ਸਾਹਿਬ ਇੱਧਰ, ਬਸ ਦਾਲ ਫੁਲਕਾ ਵਧੀਆ ਹੋਵੇ ਤਾਂ ਸਾਹਿਬ ਇੱਧਰ ਆਪੇ ਸੈਟਿੰਗ ਹੋ ਜਾਂਦੀ।
ਹੂੰ ਤਾਂ ਪਰਿਵਾਰ ਦੇ ਵਿੱਚ ਕੋਈ ਹੋਰ ਵੀ ਇਸ ਕੰਮ 'ਚ ਹੈ ਕਿ ਇਕੱਲੇ ਤੁਸੀਂ ਹੋ?
ਨਹੀਂ ਸਾਹਿਬ ਇੱਧਰ ਮੈਂ ਵਾੜਾ ਹੀ ਨਹੀਂ ਪਰਿਵਾਰ ਨੂੰ ਕੰਧ ਵਾਸਤੇ ਵਾੜਨਾ, ਆਪ ਤਾਂ ਬੋਈ ਠੇਡੇ ਖਾ ਰਹੇ ਹੋ, ਬੱਚਿਆਂ ਨੂੰ ਵੀ ਠੇਡੇ ਖਵਾਵਾਂਗੇ, ਫਾਇਦਾ ਹੈ ਕੋਈ ਨਹੀਂ। ਠੀਕ ਹੈ, ਆਪਦੇ ਚਲੋ ਕਰਨਾ।
ਹੂੰ ਅੱਗੇ ਕਾਫੀ ਕਾਰੀਗਰ ਹੁੰਦੇ ਹੋਣਗੇ ਕੰਮ ਕਰਨ ਵਾਲੇ, ਉਹ ਛੱਡ ਗਏ ਹੋਣਗੇ।
ਅੱਗੇ ਸਭ ਇੱਧਰ 10-12 ਕਾਰੀਗਰ ਸੀ ਮੇਰੇ ਕੋਲੇ।
ਹੂੰ
ਠੀਕ ਹੈ ਜੀ। ਜਿਵੇਂ ਜਿਵੇਂ ਕੰਮ ਘੱਟ ਗਿਆ, ਉਵੇਂ ਉਵੇਂ ਵਿਚਾਰਿਆਂ ਨੂੰ ਹੱਥ ਜੋੜਨ ਵਾਲੀ ਗੱਲ ਹੀ ਹੋ ਗਈ, ਠੀਕ ਹੈ ਜੀ। ਪੁਰਾਣੇ ਲੱਗੇ ਹੋਏ ਸੀ, ਕਿਸੇ ਨੂੰ 30 ਸਾਲ ਹੋ ਗਏ, ਕਿਸੇ ਨੂੰ ਕਿੰਨੇ ਸਾਲ ਹੋ ਗਏ, ਕਿਸੇ ਨੂੰ ਕਿੰਨੇ ਸਾਲ ਹੋ ਗਏ।
ਇਹ ਪਹਿਲੇ ਧਾਗਾ ਹੁੰਦਾ, ਧਾਗੇ ਤੋਂ ਬਾਅਦ ਜਿਹੜੀ ਹੈ
ਹਾਂਜੀ, ਧਾਗੇ ਤੋਂ ਬਾਅਦ, ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਜਿਹੜਾ ਇਸ ਡੋਰਾ ਜਿਹੜੀ ਹੈ ਇੱਥੇ ਧਾਗਾ ਜਿਹੜਾ ਹੈ ਉਹ ਲਗਾਇਆ ਜਾਂਦਾ ਔਰ ਇਦਾਂ ਪੀਨੇ ਜਿਹੜੇ ਨੇ ਉਹ ਬਣਦੇ ਹੈਗੇ ਆ। ਬੱਚੇ ਇਹਦੇ ਨਾਲ ਪਤੰਗਬਾਜ਼ੀ ਜਿਹੜੀ ਹੈ ਉਹ ਕਰਦੇ ਆ ਔਰ ਇਹਨਾਂ ਨੇ ਦੱਸਿਆ ਕਿ ਇਹਨਾਂ ਨੂੰ 50 ਸਾਲ ਦੇ ਕਰੀਬ ਹੋ ਗਿਆ। ਉਸ ਵੇਲੇ ਜਿਹੜੀ ਹੈ ਪਤੰਗਬਾਜ਼ੀ ਜਿਹੜੀ ਹੈ ਕਾਫੀ ਸ਼ੌਂਕ ਨਾਲ ਲੋਕ ਕਰਦੇ ਹੈਗੇ ਸੀਗੇ, ਡੋਰਾ ਜਿਹੜੀ ਹੈ ਧਾਗੇ ਵਾਲੀ ਵਰਤਦੇ ਹੈਗੇ ਸੀਗੇ। 4-5 ਸਾਲਾਂ ਤੋਂ ਜਿਹੜੇ ਆ ਚਾਈਨੀਜ਼ ਡੋਰ ਦੇ ਆਉਣ ਕਰਕੇ ਜਿਹੜਾ ਇਹਨਾਂ ਦਾ ਵੀ ਕੰਮ ਜਿਹੜਾ ਉਹ ਖਤਮ ਹੋਣ ਦੀ ਕਗਾਰ ਤੇ ਸੀ, ਪਰ ਹੁਣ ਲੋਕ ਫਿਰ ਬਦਲਣਾ ਸ਼ੁਰੂ ਹੋ ਗਏ ਆ, ਇਸ ਧਾਗੇ ਵਾਲੀ ਡੋਰ ਤੇ ਆਉਣਾ ਸ਼ੁਰੂ ਹੋ ਗਏ ਨੇ ਔਰ ਆਉਣਾ ਵੀ ਚਾਹੀਦਾ ਹੈਗਾ। ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹੈਗੇ ਆ ਕਿ ਧਾਗੇ ਵਾਲੀ ਡੋਰ ਖਰੀਦਣੀ ਚਾਹੀਦੀ ਹੈਗੀ ਆ, ਚਾਈਨੀਜ਼ ਡੋਰ ਨਹੀਂ ਖਰੀਦਣੀ ਚਾਹੀਦੀ ਹੈਗੀ। ਲੋਕ ਇਸ ਪਾਸੇ ਆਉਣ, ਇਹਨਾਂ ਕਾਰੀਗਰਾਂ ਦੇ ਘਰ ਦੇ ਵਿੱਚ ਵੀ ਚਾਰ ਪੈਸੇ ਜਾਂਦੇ ਹੈਗੇ ਆ ਕਿਉਂਕਿ ਮਿਹਨਤ ਕਰਦੇ ਹੈਗੇ ਆ, ਤਾਂ ਉਸ ਡੋਰ ਦੇ ਨਾਲ ਕਿਸੇ ਦੀ ਜਾਨ ਵੀ ਜਾ ਸਕਦੀ ਹੈਗੀ ਆ ਕਿਉਂਕਿ ਉਹ ਡੋਰਾ ਜਿਹੜੀ ਹੈ ਉਹ ਟੁੱਟਦੀ ਨਹੀਂ ਹੈਗੀ ਚਾਈਨੀਜ਼ ਡੋਰ, ਤੇ ਇਹ ਧਾਗੇ ਵਾਲੀ ਡੋਰ ਹੈ ਇਹ ਟੁੱਟ ਵੀ ਜਾਂਦੀ ਹੈਗੀ ਹੈ। ਤਾਂ ਇਸ ਕਰਕੇ ਲੋਕ ਇਸ ਦੇ ਨਾਲ ਪਤੰਗਬਾਜ਼ੀ ਕਰਨ, ਧਾਗੇ ਵਾਲੀ ਡੋਰ ਦੇ ਨਾਲ, ਚਾਈਨੀਜ਼ ਡੋਰ ਦਾ ਇਸਤੇਮਾਲ ਨਾ ਕਰਨ। ਤਾਂ ਦਰਸ਼ਨ ਲਾਲ ਜੀ ਨੇ ਦੱਸਿਆ ਕਿ ਉਹਨਾਂ ਨੂੰ ਕਿੰਨੇ ਸਾਲ ਹੋ ਗਏ ਔਰ ਉਸ ਵੇਲੇ ਕਿੰਨਾ ਮਜ਼ਾ ਆਉਂਦਾ ਹੈਗਾ ਸੀਗਾ। ਕਾਰੀਗਰ ਜਿਹੜੇ ਕਾਫੀ ਹੁੰਦੇ ਸੀਗੇ, ਹੁਣ ਤਾਂ ਕਾਰੀਗਰ ਵੀ ਜਿਹੜੇ ਆ ਉਹ ਘੱਟ ਗਏ ਹੈਗੇ ਆ, ਪਰ ਹੁਣ ਫਿਰ ਲੋਕ ਇਸ ਪਾਸੇ ਆਉਣਾ ਸ਼ੁਰੂ ਹੋ ਗਏ ਆ, ਤਾਂ ਇਹਨਾਂ ਨੂੰ ਇਸ ਚੀਜ਼ ਦੀ ਜਿਹੜੀ ਹੈ ਖੁਸ਼ੀ ਹੈਗੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ Sunny Chopra, living India news Punjab, Firozpur.